ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਮੈਂ ਗੱਲ ਕਰਨ ਲੱਗਿਆ ਜਿਹੜੀ ਉਹ ਹੈਗੀ ਹੈ ਭਈ ਇੱਕ ਬੰਦੇ ਪੰਜਾਬੀ ਤੇ ਕੋਈ ਪ੍ਰਵਾਸੀ ਜੇ ਹੈ ਕੇਸ ਕਰੇ ਤਾਂ ਮੰਨੀਏ, ਪਰ ਇਸ ਪੰਜਾਬੀ ਤੇ ਪੰਜਾਬੀਆਂ ਨੇ ਕੇਸ ਕੀਤਾ ਇਸ ਕਰਕੇ ਕਿਉਂਕਿ ਇਹ ਬੰਦੇ ਨੇ ਪੰਜਾਬੀਆਂ ਨੂੰ ਉਹਨਾਂ ਦਾ ਸ਼ੀਸ਼ਾ ਦਿਖਾ ਦਿੱਤਾ ਭਈ ਆਉਣ ਵਾਲਾ 2040 ਵਿੱਚ ਪੰਜਾਬੀਆਂ ਦਾ ਕੀ ਹਾਲ ਹੋਊਗਾ, ਪ੍ਰਵਾਸੀ ਇਹਨਾਂ ਦਾ ਕੀ ਹਾਲ ਕਰਨਗੇ। ਉਹ ਬੰਦਾ ਕੌਣ ਹੈ, ਉਹਦੀ ਮੈਂ ਤੁਹਾਨੂੰ ਫੋਟੋ ਦਿਖਾ ਦਿੰਨਾ। ਇਹ ਬੰਦਾ ਕਾਫੀ ਟਾਈਮ ਤੋਂ ਫਿਲਮ ਲਾਈਨ ਦੇ ਵਿੱਚ ਵਿਚਰਦਾ ਆ, ਕਾਫੀ ਚੀਜ਼ਾਂ ਅਲੱਗ ਕਰਦਾ ਆ। ਮੈਂ ਹਲੇ ਵੀਡੀਓ ਇਹਦੀ ਅਲੱਗ ਪਾਉਣੀ ਸੀਗੀ, ਕਿਉਂਕਿ ਸ਼ਾਮ ਬਲਕਾਰ ਸਾਹਿਬ ਦੀ ਮੈਂ ਵੀਡੀਓ ਪਾਈ ਸੀ, ਉਹਦੇ ਥੱਲੇ ਇਹਨਾਂ ਨੇ ਕਮੈਂਟ ਪਾਇਆ ਕਿ ਮੈਂ ਵੀ ਇਹਨਾਂ ਦੇ ਘਰੇ ਰੋਟੀਆਂ ਖਾਂਦਾ ਰਿਹਾ ਤੇ ਫ੍ਰੀ ਇਹਨਾਂ ਦੇ ਘਰ ਰਿਹਾ। ਇਹ ਦੱਸਣਾ ਬਹੁਤ ਔਖਾ ਹੁੰਦਾ ਕਈ ਬੰਦਿਆਂ ਲਈ। ਕੋਈ ਕੋਈ ਬੰਦਾ ਹੁੰਦਾ ਸੂਰਮਾ ਇਦਾਂ ਦਾ ਜਿਹੜਾ ਸੱਚ ਬੋਲਦਾ, ਨਹੀਂ ਹਜ਼ਾਰਾਂ ਬੰਦੇ ਇਹਨਾਂ ਦੇ ਘਰ ਖਾ ਗਏ। ਇਹਨਾਂ ਨੂੰ ਸ਼ਾਮ ਬਲਕਾਰ ਸਾਹਿਬ ਦੀ ਕਦੀ ਉਹਨਾਂ ਨੇ ਗੱਲ ਵੀ ਨਹੀਂ ਕੀਤੀ, ਨਾ ਇਹਨਾਂ ਨੂੰ ਜਿਹੜੇ ਬੜੇ ਡਾਇਰੈਕਟਰ ਬਣ ਗਏ ਕੰਮ ਦਿੱਤਾ। ਇਹਦੇ ਬਾਰੇ ਸ਼ਾਮ ਬਲਕਾਰ ਸਾਹਿਬ ਦਾ ਇੱਕ ਕਿੱਸਾ ਮੇਰੇ ਕੋਲ ਹੋਰ ਆਇਆ ਤੇ ਉਹ ਮੈਂ ਸੋਮਵਾਰ ਨੂੰ ਇਹਨਾਂ ਬਾਰੇ ਪਾਉਂਗਾ। ਤੇ ਇਹ ਬੰਦਾ ਜਿਹੜਾ ਹੈਗਾ ਵੀ ਇਹਨੇ ਇੱਕ ਫਿਲਮ ਬਣਾਈ, ਜਿਹਦਾ ਫਿਲਮ ਦਾ ਨਾਂ ਸੀ ਕਿ ਯੂਪੀ ਵਾਲੇ ਜੱਟ ਤੇ ਪੰਜਾਬ ਵਾਲੇ ਭਈਏ। ਇਹੋ ਫਿਲਮ ਬਣਾਉਣ ਤੇ ਕੇਸ ਕੌਣ ਕਰ ਰਿਹਾ? ਪੰਜਾਬੀ। ਉਹਨੇ ਪੰਜਾਬੀਆਂ ਨੂੰ ਇਹ ਦੱਸਿਆ ਵੀ ਸੁਧਰ ਜਾਓ, ਜ਼ਮੀਨਾਂ ਨਾ ਵੇਚੋ, ਤੁਹਾਡਾ ਇਹ ਹਾਲ ਹੋਣਾ। ਕੋਈ ਗਲਤ ਤਾਂ ਨਹੀਂ ਕੀਤਾ। ਇਹਨੂੰ ਦੇਖ ਕੇ ਛੋਟ ਛੋਟੀਆਂ ਸ਼ਾਰਟ ਮੂਵੀਆਂ ਜਿਹੜੇ ਬਣਾਉਂਦੇ ਆ, ਉਹਨਾਂ ਦੱਸਿਆ ਵੀ ਪੰਜਾਬੀ ਘਰ ਛੱਡ ਕੇ ਚਲੇ ਜਾਂਦੇ ਆ ਬਾਹਰ, ਤੇ ਜਦੋਂ ਬਾਹਰੋਂ ਆਉਂਦੇ ਆ ਤੇ ਉਹ ਜ਼ਮੀਨ ਘਰ ਘੁਰ ਦੱਬ ਕੇ ਬੈਠੇ ਹੁੰਦੇ ਆ ਜਿਨ੍ਹਾਂ ਨੂੰ ਛੱਡ ਕੇ ਗਏ ਹੁੰਦੇ। ਤੇ ਉਹ ਚੀਜ਼ਾਂ ਬਾਅਦ ਚ ਬਣਨ ਲੱਗੀਆਂ। ਉਹ ਛੋਟੇ ਛੋਟਿਆਂ ਵਾਲੇ ਤੇ ਕੇਸ ਕਿਉਂ ਨਹੀਂ ਕਰਦੇ? ਇਹ ਜਿਹੜਾ ਪ੍ਰੋਜੈਕਟ ਬਣਦਾ, ਇਹ ਚ ਪੰਜਾਬੀਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਹਾਂ, ਇਹਦੇ ਕਿੱਸੇ ਜਾਂ ਕਹਾਣੀਆਂ ਜਿਹੜੇ ਮੈਂ ਸੁਣੇ ਆ, ਅਲੱਗ ਹੁੰਦੇ ਆ। ਜੇ ਉਹ ਸਾਨੂੰ ਇਹ ਸ਼ੀਸ਼ਾ ਦਿਖਾ ਰਿਹਾ ਤਾਂ ਕੋਈ ਗਲਤ ਨਹੀਂ ਕਰ ਰਿਹਾ, ਉਹ ਸੱਚ ਕਰ ਰਿਹਾ ਹੈ। ਤੁਸੀਂ ਇਹਦੀ ਪੂਰੀ ਵੀਡੀਓ ਸੁਣ ਲਓ ਤੇ ਦੇਖੋ, ਤੁਹਾਨੂੰ ਇਹਦਾ ਸਾਥ ਦੇਣਾ ਚਾਹੀਦਾ ਇਸ ਬੰਦੇ ਦਾ, ਹਨਾ? ਮੈਂ ਕੋਈ ਇਹ ਨਹੀਂ ਹੈ ਵੀ ਮੈਂ ਉਹਦੇ ਨਾਲ ਕੋਈ ਰਲ ਕੇ ਮਿਲ ਕੇ ਅਸੀਂ ਚੈਨਲ ਚਲਾਉਣਾ ਚਾਹੁੰਦੇ, ਬਿਲਕੁਲ ਨਹੀਂ ਜੀ। ਜਦੋਂ ਉਹ ਕਮੈਂਟ ਪਾਉਂਦੇ ਆ ਜਾਂ ਕੁਝ ਕਰਦੇ, ਗੱਲ ਕਰਦਾ ਮੈਂ, ਹਨਾ? ਅਦਰਵਾਈਜ਼ ਮੈਂ ਨਹੀਂ ਕਰਦਾ। ਇਦਾਂ ਦੇ ਬੰਦਿਆਂ ਦਾ ਸਾਥ ਦਿਓ ਜਿਹੜੇ ਤੁਹਾਨੂੰ ਸਹੀ ਸ਼ੀਸ਼ਾ ਦਿਖਾਉਂਦੇ ਆ। ਉਹ ਜਿਹੜਾ ਭੇਡਾਂ ਵਾਂਗੂ ਤੁਹਾਨੂੰ ਕੋਈ ਇੱਕ ਵਾਇਰਲ ਹੋ ਜਾਂਦਾ, ਉਹਦੇ ਮਗਰ ਤੁਰੇ ਫਿਰਦੇ ਆ, ਉਹਦੇ ਤੇ ਸਾਰੇ ਵੀਡੀਓ ਪਾਉਣ ਲੱਗ ਪੈਂਦੇ ਆ। ਇਹ ਚੀਜ਼ਾਂ ਗਲਤ ਨੇ। ਮਿਹਰਬਾਨੀ, ਸ਼ੁਕਰੀਆ, ਤੇ ਵੀਡੀਓ ਸਾਰੀ ਬੰਦੇ ਦੀ ਸੁਣੋ।
ਹਾਂਜੀ ਵੀਰੋ, ਮੈਂ ਹਾਂ ਸੈਕੰਡ SODHI TAARAK MEHTA KA ULTA CHASHMA। ਤੇ ਕੱਲ੍ਹ ਸ਼ਾਮ ਨੂੰ ਮੇਰੇ ਕੋਲ ਫੋਨ ਆਇਆ ਕਿ ਤੁਹਾਡੇ ਖਿਲਾਫ ਮਲੇਰਕੋਟਲਾ ਥਾਣੇ ਵਿੱਚ FIR ਦਰਜ ਹੋਈ ਹੈ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ ਕਿ ਮੈਂ ਇੱਕ ਐਕਟਰ, ਰਾਈਟਰ ਤੇ ਡਾਇਰੈਕਟਰ ਹਾਂ ਤੇ ਮੈਂ ਹੈਦਰਾਬਾਦ ਤੋਂ ਫਿਲਮ ਮੇਕਿੰਗ ਸਿੱਖੀ ਆ ਤੇ ਮੈਂ ਇੱਕ ਇਹੋ ਜਿਹੀ ਫਿਲਮ ਬਣਾਈ ਜਿਸ ਨਾਲ ਪੰਜਾਬ ਦੇ ਲੋਕਾਂ ਨੂੰ ਮੈਂ ਜਗਾਉਣਾ ਚਾਹੁੰਦਾ ਸੀ ਕਿ ਆਪਣੀਆਂ ਜ਼ਮੀਨਾਂ ਨਾ ਛੱਡੋ, ਨਹੀਂ ਤਾਂ ਇਹਨਾਂ ਜ਼ਮੀਨਾਂ ਤੇ 2040 ਤੱਕ ਕਬਜ਼ਾ ਹੋ ਜਾਵੇਗਾ ਤੇ ਤੁਸੀਂ ਨਾ ਘਰ ਦੇ ਰਵੋਗੇ ਨਾ ਘਾਟ ਦੇ। ਫਿਲਮ ਦਾ ਨਾਂ ਸੀ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਭਈਏ। ਤੇ ਕੱਲ੍ਹ FIR ਦਾ ਵੀ ਪਤਾ ਲੱਗ ਗਿਆ ਕਿ FIR ਹੋ ਗਈ। ਲੱਖ ਕੁੜੀ ਪੰਜਾਬ ਚੋਂ ਕੱਢ ਕੇ ਲੈ ਗਏ, ਉਦੋਂ ਇਹ FIR ਦਰਜ ਕਰਾਉਣ ਵਾਲੇ ਕਿੱਥੇ ਸੀ?
ਰੋਜ਼ ਥਾਂ ਥਾਂ ਤੇ ਪੰਜਾਬੀਆਂ ਨੂੰ ਇਹ ਲੋਕ ਕੁੱਟਦੇ ਆ ਤੇ ਉਦੋਂ ਇਹ FIR ਕਰਾਉਣ ਵਾਲੇ ਕਿੱਥੇ ਹੁੰਦੇ ਆ? ਭਾਰਤ ਸਾਡਾ ਦੇਸ਼ ਆ, ਇੱਥੇ ਸਾਡੀ ਲੈਂਡ ਆ, ਤੁਸੀਂ ਜ਼ਮੀਨਾਂ ਛੱਡ ਛੱਡ ਬਾਹਰ ਭੱਜੋਗੇ। ਬਹੁਤ ਸਾਰੇ ਕੇਸ ਹੋ ਚੁੱਕੇ ਆ, ਬਹੁਤ ਸਾਰੇ ਕੇਸ ਜਿੱਥੇ ਲੋਕ ਬਾਹਰ ਗਏ, ਬਹੁਤ ਸਾਲਾਂ ਬਾਅਦ ਆਏ ਤੇ ਬਾਅਦ ਚ ਕੁੱਟ ਖਾ ਕੇ ਵਾਪਸ ਗਏ। ਮੈਂ ਸੀਨਾ ਠੋਕ ਕੇ, ਮੇਰਾ ਪ੍ਰੋਡਿਊਸਰ ਮਹਿੰਦਰ ਸਿੰਘ, ਡਾਇਰੈਕਟਰ ਜੋਗਿੰਦਰ ਲਹਿਰੀ ਤੇ ਮੈਂ SODHI TAARAK MEHTA ਰਾਈਟਰ, ਅਸੀਂ ਆਉਣ ਵਾਲੇ ਪੰਜਾਬ ਦੇ ਲੋਕਾਂ ਨੂੰ ਇੱਕ ਸੁਚੇਤ ਕੀਤਾ ਤੇ ਮੈਂ ਸਾਰੇ ਪੰਜਾਬ ਦੇ ਉਹ ਜਿਹੜਾ ਰੈੱਡ ਬਲੱਡ ਆ, ਜਿਹੜਾ ਅਸਲੀ ਖੂਨ ਆ, ਉਹਨਾਂ ਕੋਲੋਂ ਹੈਲਪ ਮੰਗਦਾ ਆ ਕਿ ਮੇਰੀ ਸਪੋਰਟ ਕੀਤੀ ਜਾਵੇ ਗੱਡ ਕੇ। ਮੈਂ ਇਹਨਾਂ ਲੋਕਾਂ ਅੱਗੇ ਝੁਕਣ ਵਾਲਾ ਨਹੀਂ। ਹਾਂ, ਜਿੱਥੇ ਮੈਨੂੰ ਮੇਰਾ ਫਾਲਟ ਹੋਊਗਾ ਉੱਥੇ ਮੈਂ ਜ਼ਰੂਰ ਮਾਫੀ ਮੰਗਾਂਗਾ, ਪਰ ਤੁਸੀਂ ਸੱਚ ਕੀ ਆ, ਸਾਡਾ ਫਾਲਟ ਹੈ ਕਿ ਨਹੀਂ ਹੈ, ਇਹ ਤੁਸੀਂ ਪੰਜਾਬ ਦੇ ਲੋਕਾਂ ਨੇ ਸਾਰੇ ਵੀਡੀਓ ਮੇਰੇ ਫੇਸਬੁੱਕ ਤੇ ਵੇਖ ਲਓ, SODHI TAARAK MEHTA ਮੇਰਾ ਪੇਜ ਆ। ਇਹ ਤੁਸੀਂ ਡਿਸਾਈਡ ਕਰਨਾ ਆ। ਜੇ ਤੁਸੀਂ ਕਹੋਗੇ ਤੇ ਮਾਫੀ ਵੀ ਮੰਗਾਂਗੇ ਤੇ ਆਪਣੇ ਲੋਕਾਂ ਨੂੰ ਆਉਣ ਵਾਲੇ ਸਮੇਂ ਤੋਂ ਸੁਚੇਤ ਕਰਦੇ ਰਵਾਂਗੇ।